ਰਹੇ ਆ, ਜੋ ਕਿ ਕਬੂਤਰਬਾਜ਼ੀ ਉਡਾਉਂਦੇ ਰਹੇ ਆ, ਤੇ ਉਹਨਾਂ ਨੇ ਜ਼ਰੂਰ ਪਛਾਣ ਲਿਆ ਹੋਣਾ ਵੀ ਤੁਹਾਡੇ ਸਾਹਮਣੇ ਜੋ ਕਿ ਬੈਠੇ ਨੇ ਬੱਪ ਲੈ ਅ, ਅਬੁਲ ਖੁਰਾਣਾ, ਹਨਾ ਜੀ? ਬੱਪ ਸਾਡੇ ਬਾਪੂ ਜੀ ਅਬੁਲ ਖੁਰਾਣਾ ਤੋਂ ਬੈਠੇ ਆ। ਆਪਾਂ ਗੱਲਬਾਤ ਕਰਾਂਗੇ ਜ਼ਰੂਰ ਇਹਨਾਂ ਦੇ ਨਾਲ। ਤੁਸੀਂ ਪਹਿਲਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਜੀ, ਤਾਂ ਕਿ ਹਰੇਕ ਜੋ ਕਿ ਖਿਡਾਰੀ ਆਪਣਾ ਘਰੇ ਬੈਠਾ ਇਸ ਵੀਡੀਓ ਦਾ ਆਨੰਦ ਲੈ ਸਕਦਾ। ਬੱਪ ਅਬੁਲ ਖੁਰਾਣਾ ਜੀ ਸਾਡੇ ਸਾਹਮਣੇ ਦੋ ਚਾਰ ਵਿਚਾਰ ਪੇਸ਼ ਜ਼ਰੂਰ ਕਰਨਗੇ, ਤੇ ਆਪਾਂ ਆਓ ਜੀ ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ। ਠੀਕ ਹੈ ਜੀ, ਇੱਕ ਮਿੰਟ
ਹਾਂਜੀ ਬਾਈ ਜੀ, ਪਹਿਲਾਂ ਤਾਂ ਤੁਹਾਡਾ ਲਾਈਵ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ।
ਆਪ
ਫਿਰ ਬਾਈ ਕਾਕਾ ਕੈਨੇਡਾ ਫੇਮਸ ਗਰੁੱਪ, ਉਹਨਾਂ ਦਾ ਬਹੁਤ ਧੰਨਵਾਦ, ਜਿਨ੍ਹਾਂ ਨੇ ਬਾਜੀ kabutarBazi ਨੂੰ ਬਹੁਤ ਉੱਚਾ ਚੱਕਣ ਲਈ ਚੰਗੇ ਉਪਰਾਲੇ ਕੀਤੇ ਹੈ। ਐਂ ਸਾਰੇ ਲੋਕ ਸਹਿਯੋਗ ਦੇਣ ਜੋ ਕਿ ਬਾਜ਼ੀਆਂ ਦਾ ਮਿਆਰ ਹੋਰ ਉੱਚਾ ਚੱਕ ਸਕੀਏ, ਵਧੀਆ ਬਾਜ਼ੀਆਂ ਹੋ ਸਕਣ। ਤੇ ਰਾਜਸਥਾਨ ਦੀ ਧਰਤੀ ਪਿੰਡ ਕਰੜ ਵਾਲਾ ਅੱਜ ਇਕੱਠੇ ਹੋਏ ਹੈ ਤੇ ਬਾਈ ਜੀ ਇਹ ਲਾਈਵ ਵਾਲੇ, ਇਹਨਾਂ ਦਾ ਬਹੁਤ ਬਾਈ ਜੀ ਦਾ ਸਹਿਯੋਗ ਹੈ ਜੋ ਇੰਨੀ ਗਰਮੀ 'ਚ ਵੀ ਆਪਦਾ ਯੋਗਦਾਨ ਪਾ ਰਹੇ ਹੈ। ਤੇ ਬਾਕੀ ਸਾਰੇ ਕਬੂਤਰਬਾਜ਼ਾਂ ਨੂੰ ਇਹੀ ਬੇਨਤੀ, ਇਹੀ ਅਪੀਲ ਹੈ ਵੀ ਬਾਈ ਵਧੀਆ ਚੰਗੀਆਂ ਬਾਜ਼ੀਆਂ ਕਰਾਓ, ਰੌਲੇ ਤੋਂ ਥੋੜ੍ਹਾ ਜਿਹਾ ਪਰਹੇਜ਼ ਕਰੋ, ਖਾਸ ਕਰਕੇ ਜੋ ਅੱਜ ਕੱਲ੍ਹ ਦੇ ਨਵੇਂ ਯੰਗ ਜਿਹੜੇ ਉਹਨਾਂ ਨੂੰ ਜ਼ਿਆਦਾ ਹੈ ਇਹ ਬੇਨਤੀ ਵੀ ਥੋੜ੍ਹਾ ਜਿਹਾ ਆਪ ਆ ਸਾਡਾ ਕਬੂਤਰ ਬੈਠਾ ਹੈ, ਹੁਣ ਪਾਣੀ ਰੋਕ ਕੇ ਬਹਿ ਗਿਆ ਸੀ, ਤੇ ਫਾਲਤੂ ਦਾ ਐਵੇਂ ਰੌਲਾ ਨਾ ਪਾਇਆ ਕਰੋ, ਬਾਜ਼ੀਆਂ ਆਪਾਂ ਛੱਡਣੀਆਂ,
ਗੇਟ ਖੋਲ੍ਹਿਓ ਜੀ।
ਐਂ ਬਾਜ਼ੀਆਂ ਹੁੰਦੀਆਂ ਰਹਿਣਗੀਆਂ ਤੁਹਾਡੇ ਤੇ ਬਾਈ ਜੀ ਦੇ ਸਾਰਿਆਂ ਦੇ ਸਹਿਯੋਗ ਨਾਲ। ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਜੀ। ਅਸੀਂ ਸਵਾਗਤ ਕਰਦੇ ਹਾਂ ਨਾ ਬਾਈ ਜੀ ਦਾ ਇਸ ਵੀਡੀਓ ਦੇ ਵਿੱਚ। ਜਿਵੇਂ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਚੰਗੀਆਂ ਗੱਲਾਂ, ਬਹੁਤ ਹੀ ਸਿਆਣੀਆਂ ਗੱਲਾਂ ਕੀਤੀਆਂ, ਤੇ ਆਪਾਂ ਗੱਲਬਾਤ ਕਰਦੇ ਹਾਂ ਬਾਈ ਦੇ ਨਾਲ। ਤੇ ਤੁਹਾਨੂੰ ਸਤਿ ਸ਼੍ਰੀ ਅਕਾਲ ਜੀ ਪਹਿਲਾਂ ਤਾਂ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਤੇ ਬਾਕੀ ਤੁਸੀਂ ਕਿਵੇਂ ਲੱਗੀ ਜੀ ਬਾਜੀ ਤੁਹਾਨੂੰ ਇਹ ਜੋ ਕਿ ਬਾਈ?
ਬਹੁਤ ਬਹੁਤ ਵਧੀਆ ਪ੍ਰਬੰਧ, ਸਾਰਾ ਪ੍ਰਬੰਧ ਬਹੁਤ ਚੰਗਾ ਰੋਟੀ ਪਾਣੀ ਦਾ, ਬਾਕੀ ਇਨਸਾਫ ਵਧੀਆ ਹੋ ਰਿਹਾ, ਬੈਠੇ ਆ ਕਾਫੀ ਮੁੰਡੇ, ਬਾਕੀ ਕਬੂਤਰ ਵੀ ਡਾਕਟਰ ਪੀਟੀ ਵਾਲਾ ਮੁੰਡਾ ਆਪਣਾ ਜੱਸ ਤੇ ਡਾਕਟਰ ਮਾਹੂਆਣਾ, ਬਾਕੀ ਇਹ ਸਾਰੇ ਖਿਡਾਰੀ ਚੰਗੇ ਵੀਰ ਪਹੁੰਚੇ ਆ।
ਹਾਂਜੀ, ਕਾਪੀ ਤੇ ਵੀ ਮੁੰਡੇ ਜਿਵੇਂ ਡਾਕਟਰ ਪੀਟੀ ਵਾਲਾ, ਡਾਕਟਰ ਮਾਹੂ ਵਾਲਾ,
ਤੇ ਬਾਕੀ ਇਹ ਜੱਸ ਹੋਰੀ, ਜਿੰਦਰ ਜੰਡ ਵਾਲਾ ਬਹੁਤ ਵਧੀਆ ਉਪਰਾਲਾ ਕੀਤਾ ਹੈ ਜੋ ਕਿ ਰਾਜਸਥਾਨ ਦੀ ਧਰਤੀ ਪਿੰਡ ਕਰੜ ਵਾਲਾ ਅੱਜ ਬਾਜੀ ਕਰਾਈ ਉਹਨਾਂ ਨੇ। ਤੇ ਇਹ ਬਾਈ ਦਾ ਨਾਮ ਮੈਂ ਭੁੱਲ ਗਿਆ ਵੱਡਾ,
ਬਾਕੀ ਆਪਾਂ ਜੀ ਪਹਿਲੀ ਵਾਰ ਦੇਖਿਆ ਨਾ ਜੀ, ਜਿਵੇਂ ਰਾਜਸਥਾਨ ਦੇ ਵਿੱਚ ਬਾਜੀ ਹੋਈ।
ਹਰ ਹਰਸ਼ਪਿੰਦਰ ਹੈ ਜੀ, ਹਰਸ਼ਪਿੰਦਰ ਮੁੰਡਾ।
ਹਾਂ ਬਾਈ ਹਰਸ਼ਪਿੰਦਰ, ਇਹਨਾਂ ਕਰਕੇ ਸੁਬਾਹ ਦੇ ਵਿਚਾਰੇ ਬਹੁਤ ਚੰਗਾ ਭੱਜ ਦੌੜ ਕਰ ਰਹੇ ਆ, ਰੋਟੀ ਚਾਹ ਪਾਣੀ ਦੀ ਸੇਵਾ ਸਾਰਾ ਜੋ ਵੀ ਬਹੁਤ ਵਧੀਆ ਪ੍ਰਬੰਧ ਕਰਿਆ ਇਹਨਾਂ ਨੇ।
ਜਿਵੇਂ ਆਪਾਂ ਹਨਾ ਪਹਿਲੀ ਵਾਰ ਦੇਖਿਆ ਜੀ ਹਨਾ ਵੀ ਰਾਜਸਥਾਨ ਦੇ ਵਿੱਚ ਬਾਜੀ ਹੋਵੇ ਤੇ ਕਿੰਨੇ ਜ਼ਿਲ੍ਹਿਆਂ ਦੇ ਵਿੱਚੋਂ ਮਤਲਬ ਖਿਡਾਰੀ ਆਉਣ।
ਕਿੱਥੋਂ ਦੂਰੋਂ ਵੀ ਗਾਮੀਆਣਾ, ਮਿੱਕੀ ਗਾਮੀਆਣਾ ਉਹ ਵੀ ਆਏ ਹੈ, ਬਾਕੀ ਜੰਟਾ ਆਲਮ ਵਾਲਾ, ਬਾਕੀ ਬੇਗੇ ਲਹਿਰੇ ਤੋਂ ਬਹੁਤ ਦੂਰੋਂ ਦੂਰੋਂ ਚੱਲ ਕੇ
ਗਾਮੇ ਵਾਲਾ ਦੇਖ ਲਓ, ਲਹਿਰੇ ਤੋਂ
ਚੀਨਾ ਮਾਨਸਾ,
ਕਬੂਤਰਬਾਜ਼ ਵੀਰਾਂ ਨੇ ਹਿੱਸਾ ਲਿਆ ਹੈ। ਚੀਨਾ ਮਾਨਸਾ, ਹੋਰ ਵੀ ਕਈ ਵੀਰਾਂ ਦਾ ਨਾਂ ਨਹੀਂ ਲਿਆ ਗਿਆ, ਘਾਟ ਤੋਂ ਨਿਸ਼ਾਨ, ਭਾਗਸਰ, ਰੋਬਨ, ਸਾਧੂ ਵਾਲਾ, ਬਹੁਤ ਚੰਗੇ ਚੰਗੇ ਖਿਡਾਰੀ ਪਹੁੰਚੇ ਹੈ।
ਨਿਸ਼ਾਨ ਠਾਠ ਅਠਾਹਠ ਸੰਧੂ।
ਬਹੁਤ ਵਧੀਆ ਬਾਜੀ ਹੋ ਰਹੀ ਹੈ ਕਾਕਾ ਕੈਨੇਡਾ ਦੇ ਸਹਿਯੋਗ ਨਾਲ।
ਬਾਹਰ ਬੈਠੇ ਜੋ ਕਿ ਐਨ ਆਰ I ਵੀ ਸਾਡੇ ਕਾਕਾ ਕੈਨੇਡਾ ਜੀ ਪੂਰੀ ਸਪੋਰਟ ਕਰਦੇ ਜੀ ਆਪਾਂ ਨੂੰ ਹਰੇਕ ਕਬੂਤਰਬਾਜ਼ ਨੂੰ।
ਪੂਰੀ ਫੁੱਲ ਸਪੋਰਟ, ਦਿਲੋਂ ਸਲੂਟ ਹੈ ਉਹਨਾਂ ਨੂੰ, ਦਿਲੋਂ ਸਲੂਟ ਹੈ।
ਦਿਲੋਂ ਸਲੂਟ ਹੈ ਜੀ, ਦਿਲੋਂ ਸਲੂਟ ਹੈ ਜੀ ਤੁਹਾਨੂੰ। ਦੇਖ ਲਓ ਤੁਸੀਂ ਕਹਿੰਦੇ ਸੀਗੇ ਜਿਵੇਂ ਕਹਿ ਸਕਦੇ ਹਾਂ ਨਾ ਚੀਨਾ ਸਮਾਗ ਬਾਈ, ਚੀਨਾ ਮਾਨਸਾ, ਜਿਵੇਂ ਤੁਸੀਂ ਹੋ ਗਏ।
ਜੀ ਹੋਏ ਅੱਜ ਹਾਂ ਸਾਰੇ ਜਿਵੇਂ ਆਲਮ ਵਾਲਾ ਤੇ ਮੁਸ਼ੀ ਮੂਲਿਆਂ ਵਾਲਾ, ਉਹਨਾਂ ਦੇ ਡੈਡੀ ਆਏ ਫਾਦਰ ਸਾਹਿਬ, ਤੇ ਜੋ ਪਹਿਲਾਂ ਨਾਂ ਲਏ, ਕੋਈ ਰਹਿ ਵੀ ਜਾਂਦੇ ਆ ਵੀਰ ਤਾਂ ਗਲਤੀ ਹੋ ਜਾਂਦੀ, ਕੋਈ ਨਹੀਂ ਸਾਰਿਆਂ ਦੇ ਨਾਂ ਲਏ ਜਾਂਦੇ, ਪਰ ਇਹ ਹੋ ਸਕਿਆ ਇਹ ਕਾਕਾ ਕੈਨੇਡਾ ਫੇਮਸ ਗਰੁੱਪ ਉਹਨਾਂ ਦੇ ਯਤਨਾਂ ਸਦਕਾ, ਉਹਨਾਂ ਦੇ ਯਤਨਾਂ ਸਦਕਾ।
ਹਾਂਜੀ, ਫਾਦਰ ਸਾਹਿਬ। ਹਾਂਜੀ ਹਾਂਜੀ, ਸਹਿਯੋਗ ਦੇ ਨਾਲ। ਹਾਂਜੀ
ਤੇ ਅੱਗੇ ਵੀ ਬਾਜੀ ਕਾਕਾ ਜੀ ਨੇ ਕਰਾਈ ਸੀ ਇਹਨਾਂ ਦੇ ਪਿੰਡ ਧੂੜ ਛੱਡੀਆਂ ਸੀ ਬਾਜੀਆਂ ਗਈਆਂ, ਬਹੁਤ ਵਧੀਆ ਬਾਜੀਆਂ ਹੋਈਆਂ, ਬਹੁਤ ਵਧੀਆ ਸਾਫ ਹੋਇਆ।
ਹਾਂਜੀ
ਆਏ ਸਾਲ ਹੀ ਬਹੁਤ ਚੰਗੀਆਂ ਕੋਸ਼ਿਸ਼ਾਂ ਕਰਦੇ ਨੇ ਬਾਜੀ ਦਾ ਮਿਆਰ ਉੱਚਾ ਚੱਕਣ ਲਈ। ਤੇ ਕੁਝ ਬੰਦੇ ਹੁੰਦੇ ਆ ਵਿੱਚ ਜੋ ਕਰਦੇ ਆ ਖਰਾਬ, ਪਰ ਉਹਨਾਂ ਦਾ ਕੋਈ ਆਪਾਂ ਨਹੀਂ ਕਹਿ ਸਕਦੇ ਕੁਛ ਉਹਨਾਂ ਬਾਰੇ ਵੀ ਪਰਮਾਤਮਾ ਉਹਨਾਂ ਨੂੰ ਵੀ ਹਿੰਮਤ ਬਖਸ਼ੇ ਜੋ ਵੀ ਸਾਥ ਦੇਣ।
ਠੀਕ ਹੈ ਜੀ। ਬਾਕੀ ਆਪਾਂ ਹੁਣ ਜਿਵੇਂ ਤੁਹਾਡੇ ਉਹਦੇ ਗੱਲ ਕਰਕੇ ਆਪਣੇ ਜਾਨਵਰਾਂ ਬਾਰੇ ਹਨਾ ਜੀ, ਤੁਸੀਂ ਹੁਣ ਕਿੰਨੀਆਂ ਬਾਜ਼ੀਆਂ ਛੱਡਦੀਆਂ ਹੁਣ ਤਾਈਂ, ਆਪਣੇ ਜਾਂ ਦਰਸ਼ਕਾਂ ਨੂੰ ਜ਼ਰੂਰ ਦੱਸਿਓ।
ਬਾਜੀਆਂ ਤਾਂ ਕੋਈ ਯਾਦ ਨਹੀਂ ਹੋਣੀਆਂ ਵੀ ਕੋਈ ਇੰਨੀ ਐ ਸੀਜ਼ਨ ਤਾਂ ਹਜੇ ਤੀਜੀ ਚੌਥੀ ਬਾਜੀ ਆਪਣੀ।
ਨਹੀਂ ਮਤਲਬ ਇਸ ਸੀਜ਼ਨ ਜਿਵੇਂ ਆ ਸਟਾਰਟ ਹੋਇਆ, ਤੀਜੀ ਚੌਥੀ ਬਾਜੀ।
ਹਾਂ, ਆਪਣੇ ਕਬੂਤਰ ਚੋਰੀ ਹੋ ਗਏ ਸੀ ਤਾਂ ਕਰਕੇ ਫਿਰ ਘੱਟ ਹੀ ਛੱਡਦੇ ਆ।
ਅੱਛਾ ਜੀ,
ਉਹ ਕਬੂਤਰ ਬਣਨ 'ਚ ਟਾਈਮ ਲੱਗ ਜਾਂਦਾ ਹੈ, ਸਾਲ ਲੱਗ ਜਾਂਦੇ ਨੇ ਪੰਜ ਚਾਰ ਕਬੂਤਰ ਬਣਾਉਣ 'ਚ, ਤੇ ਚੋਰੀ ਹੋਣ ਤੋਂ ਬਾਅਦ ਬਹੁਤ ਘੱਟ ਬਾਜੀਆਂ।
ਅੱਛਾ।